ਦੇਖ ਪੁੱਤ, ਆ ਇੱਥੇ ਇੱਕ ਪਾਸੇ ਮੈਂ ਤੁਹਾਨੂੰ ਤਾਂ ਲੈ ਕੇ ਆਈ ਹਾਂ, ਕਈ ਵਾਰ ਕੋਈ ਗੱਲ ਪਰਿਵਾਰ 'ਚ ਕਰਨ ਵਾਲੀ ਨਹੀਂ ਹੁੰਦੀ। ਜੇ ਤੁਹਾਡੇ ਮਨ 'ਚ ਕੋਈ ਗੱਲ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ ਹੈਗੀ ਜੀ ਕੋਈ।
ਹੁਣ ਐਂ ਦੱਸ ਦੇ ਪੁੱਤ, ਮੇਰਾ ਮੁੰਡਾ ਤਾਂ ਪਸੰਦ ਹੈ ਨਾ ਤੈਨੂੰ?
ਹਾਂਜੀ, ਪਸੰਦ।
ਜੇ ਕੋਈ ਗੱਲ ਹੈ ਤਾਂ ਹੁਣ ਕਰ ਲੈ, ਦੇਖੀ ਕਿਤੇ ਫਿਰ ਸਵੇਰ ਨੂੰ ਲਾਂਭੇ ਦੇਈ ਜਾਵੇਂ ਮੈਨੂੰ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਹੈਗੀ।
ਬੇਫਿਕਰ ਰਹੋ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਤੂੰ ਦੱਸ ਪੁੱਤ, ਮਨਜ਼ੂਰ ਹੈ ਨਾ ਰਿਸ਼ਤਾ?
ਹਾਂ ਅੰਮੀ, ਜਿਵੇਂ ਤੂੰ ਕਹਿਣੀ ਹੈਗੀ ਮੈਨੂੰ ਮਨਜ਼ੂਰ ਆ ਅੰਮੀ।
ਚੱਲ ਵੈਸੇ ਫਿਰ ਬਾਹਰੇ ਉਡੀਕਦੇ ਹੋਣੇ, ਆਜੋ ਚੱਲੀਏ। ਜੇ ਤੁਸੀਂ ਆਪਸ ਵਿੱਚ ਕੋਈ ਗੱਲ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਹੋ।
ਨਾ ਨਾ ਅੰਮੀ, ਮੈਂ ਤਾਂ ਕੋਈ ਗੱਲ ਨਹੀਂ ਕਰਨੀ ਹੈਗੀ। ਬਸ ਜੇ ਤੈਨੂੰ ਪਸੰਦ ਆ ਕੁੜੀ ਤਾਂ ਮੈਨੂੰ ਵੀ ਪਸੰਦ ਆ ਗਈ, ਤੈਂ ਵੀ ਵਰਤਣੀ ਆ ਉਹਦੇ ਨਾਲ।
ਲੈ, ਮੈਨੂੰ ਤਾਂ ਪਸੰਦ ਹੈ ਪੁੱਤ, ਜੇ ਪਸੰਦ ਹੈ ਤਾਂ ਹੀ ਤਾਂ ਮੈਂ ਹੁਣ ਅੱਗੇ ਸ਼ਗਨ ਪਾਉਣ ਦੀ ਕਹੀ ਜਾਂਦੀ ਆ ਵੀ ਕਰੋ ਸ਼ਗਨ ਪਿਆਨ ਦੀ ਤਿਆਰੀ।
ਬਸ ਕੋਈ ਨਾ ਅੰਮੀ, ਫਿਰ ਕਰ ਲਾ ਬਾਈ ਹੋਈ ਨਾ ਸਾਰੀ ਗੱਲਬਾਤ।
ਹਾਂ ਚਲੋ ਆਜੋ।
ਚਲੋ ਜੀ, ਫਿਰ ਆਪਾਂ ਕਰਦੇ ਹਾਂ ਗੱਲ ਬਾਰੇ ਆ ਜਾਓ।
ਕੀ ਹੋ ਗਿਆ ਇਹੋ ਜੱਜ? ਫੋਨ ਕਾਹਤੋਂ ਨਹੀਂ ਚੱਕਦਾ? ਕਿੱਥੇ ਗਿਆ ਇਹ? ਬੰਦ ਕਰ ਲਿਆ ਫੋਨ? ਪਹਿਲਾਂ ਫੋਨ ਨਹੀਂ ਚੱਕਿਆ, ਹੁਣ ਫੋਨ ਬੰਦ ਕਰ ਲਿਆ। ਇਹੋ ਜਿਹਾ ਹੀ ਕਰੀ ਜਾਂਦਾ। ਮੈਂ ਘਰੇ ਹੀ ਜਾਨੀ ਆ ਇਹਦੇ, ਫੇਰ ਕਿੱਥੇ ਭੱਜੂਗਾ ਇਹ? ਉੱਧਰਲੇ ਗੇਟ ਨੂੰ ਵੀ ਜਿੰਦਾ, ਇੱਧਰ ਵੀ ਜਿੰਦਾ। ਇਹ ਗਿਆ ਕਿੱਥੇ ਹੋਇਆ? ਅੱਛਾ, ਕੁੜੀ ਦੇਖਣ ਗਿਆ ਹੈ। ਮੈਨੂੰ ਕਹਿੰਦਾ ਸੀ ਮੈਂ ਬਦਲਦਾ ਨਹੀਂ, ਹਜੇ ਤਾਂ ਕੁੜੀ ਵੇਖਣ ਹੀ ਗਿਆ। ਉਹ ਤਾਂ ਹੁਣੀ ਇੰਨਾ ਬਦਲ ਗਿਆ, ਉੱਤੋਂ ਫੋਨ ਵੀ ਬੰਦ ਕੀਤਾ, ਬਾਅਦ ਚੋਂ ਇਹ ਕੀ ਕਰੂਗਾ? ਇਹ ਨਹੀਂ ਮੈਂ ਹੋਣ ਦੇਣਾ ਕਾਲੇ। ਲੈ ਫਿਰ ਜੇ ਐਂ ਤੂੰ ਚੱਲਦਾ ਨਾ, ਵਿਆਹ ਤੇਰਾ ਫਿਰ ਮੈਂ ਵੀ ਨਹੀਂ ਹੋਣ ਦਿੰਦੀ। ਕਰਾ ਕਿਵੇਂ ਕਰਾਏਂਗਾ?
ਮੈਂ ਤਾਂ ਕਿੱਦਾਂ ਦੀ ਉਡੀਕਦੀ ਸੀ ਆ ਦਿਨ ਨੂੰ, ਮਸਾਂ ਦਿਨ ਆਇਆ। ਸੱਚੀ ਮੇਥੋਂ ਤਾਂ ਨਾ ਚਾਈ ਨਹੀਂ ਚੱਕਿਆ ਜਾਂਦਾ ਹੈਗਾ।
ਚੱਲ ਮਾਂ, ਊਂ ਤਾਂ ਵਧੀਆ ਹੋਇਆ, ਪਰ ਵਿਆਹ ਉਹਨਾਂ ਨੇ ਜਲਦੀ ਰੱਖ ਦੇਣਾ ਥੋੜ੍ਹਾ ਜਿਹਾ।
ਲੈ ਕਿਉਂ, ਜਲਦੀ ਕੀ ਹੈ ਪੁੱਤ? ਜਦ ਅਗਲੇ ਨੇ ਕਹਿਦਾ ਆਪਾਂ ਜਵਾਬ ਕਿਵੇਂ ਦੇ ਦਿੰਦੇ ਉਹਨਾਂ ਨੂੰ ਹੈ?
ਮੇਰਾ ਮਾਂ ਜੀ ਕਰਦਾ ਇੱਕ ਵਾਰ ਵੀ ਜਵਾਬ ਦੇ ਦੇ, ਅਗਲੇ ਮਹੀਨੇ ਵਿਆਹ ਰੱਖਤਾ। ਆਪਾਂ ਨੂੰ ਕੋਈ ਤਿਆਰੀ ਤੁਰੀ ਵੀ ਕਰਨੀ ਹੈਗੀ ਆ।
ਹੂੰ ਲੈ ਤਿਆਰੀ ਨੂੰ ਕਿਹੜਾ ਆਪਾਂ ਨੇ ਕੁੜੀ ਵਿਆਹ ਕੇ ਤੋਰਨੀ ਹੈ?
ਤਿਆਰੀ ਕੀ ਕਰੀ ਆਪਾਂ ਨੇ?
ਹੈਂ? ਤਿਆਰੀ ਤਾਂ ਪੁੱਤ ਤੀਆਂ ਵਾਲੇ ਕਰਦੇ ਹੁੰਦੇ ਨੇ। ਆਪਾਂ ਨੇ ਤਾਂ ਭਾਵੇਂ ਚੁੰਨੀ ਚੜਾ ਕੇ ਤੋਰ ਦਿੰਦੇ। ਮੈਂ ਤਾਂ ਅੱਜ ਵੀ ਲੈ ਕੇ ਆਉਣ ਨੂੰ ਤਿਆਰ ਸੀ ਮੇਰੇ ਨੂੰਹ ਨੂੰ।
ਚਲ ਉਹ ਤਾਂ ਉਹਨਾਂ ਦੀ ਮਰਜ਼ੀ ਹੈਗੀ, ਉਹ ਤਾਂ ਵਧੀਆ ਵਿਆਹ ਕਰਾਏ ਜਾਂਦੇ ਸੀਗੇ।
ਆਪਾਂ ਵੀ ਵਧੀਆ ਹੀ ਕਰਾਂਗੇ ਪੁੱਤ, ਸੁੱਖ ਨਾਲ ਕੱਲਾ ਕੱਲਾ ਪੁੱਤ ਹੈ ਤੂੰ ਮੇਰਾ। ਹੈ ਮੈਨੂੰ ਤਾਂ ਐ ਹੋ ਰਿਹਾਗਾ ਵੀ ਮੇਰੀ ਨੂੰਹ ਕਦੋਂ ਆਵੇ ਮੇਰੇ ਕੋਲੇ, ਮੈਨੂੰ ਵੀ ਕੰਮ ਦਾ ਸੁੱਖ ਸਾਰਾ ਹੋ ਜਾਊਗਾ।
ਆਹ ਦਊਗੀ ਤੈਨੂੰ ਸੁੱਖ ਸਾਰਾ, ਉਹ ਨਾ ਲੜੀ ਜਾਵੇ ਫਿਰ ਬਾਅਦ ਚ ਦੋਹੇ ਜਣੀਆਂ।
ਬੇ ਨਾ ਬੇ, ਅਹੀ ਜੀ ਨਹੀਂ ਹੈਗੀ ਮੇਰੀ ਨੂੰਹ, ਕਿੰਨੀ ਸਿਆਣੀ ਤੇ ਕਿੰਨੀ ਸਮਝਦਾਰ ਸੀ। ਉਹਦਾ ਤਾਂ ਮੂੰਹ ਹੀ ਦੱਸਦਾ ਸੀਗਾ ਕਿੰਨੀ ਨਰਮ ਹੈ ਉਹ।
ਤੈਨੂੰ ਤਾਂ ਮੈਂ ਕਾਲੀ ਪਿਆ ਨਾ ਬਸ ਵੀ ਹਾਂ ਇਹਦਾ ਵਿਆਹ ਹੋ ਜੇ ਤੇ ਵੀ ਬਸ ਇਹ ਜਾਲ 'ਚ ਫਸ ਜੇ ਹਨਾ।
ਨਾ ਤੈਨੂੰ ਕੀ ਹੋਇਆ ਪਿਆ ਮੁੰਡਿਆ? ਮੈਨੂੰ ਤੂੰ ਖੁਸ਼ ਨਹੀਂ ਦਿੰਦਾ ਹੈਗਾ, ਉੱਥੇ ਵੀ ਭੋਰਾ ਹੱਸਿਆ ਨਹੀਂ ਤੂੰ।
ਨਾ ਲੈ ਮੈਂ ਤਾਂ ਖੁਸ਼ ਆਂਗਾ, ਉਹਨਾਂ ਸਾਹਮਣੇ ਮੈਂ ਉਹੀ ਦੰਦ ਕੱਢੀ ਜਾਂਦਾ, ਅਗਲਾ ਕਹਿੰਦਾ ਵੀ ਇਹ ਤਾਂ ਕਮਲਾ ਗਾ ਮੁੰਡਾ ਦਾ।
ਫੇਰ ਵੀ ਪੁੱਤ ਵਿਆਹ ਦਾ ਚਾਅ ਤਾਂ ਨਾ ਪਤਾ ਹੀ ਲੱਗ ਜਾਂਦਾ ਮੂੰਹ ਤੋਂ।
ਚੱਲ ਚੰਗਾ, ਮੈਂ ਅੰਦਰ ਜਾ ਕੇ ਆਰਾਮ ਕਰਦਾ, ਤੂੰ ਵੀ ਜੇ ਕੋਈ ਕੰਮ ਧੰਦਾ ਕਰਨਾ ਕਰ ਲਾ।
ਕਰ ਲੈ ਆਰਾਮ। ਪਤਾ ਨਹੀਂ ਇਹਨੂੰ ਮੁੰਡੇ ਨੂੰ ਕੀ ਹੋਇਆ ਪਿਆ ਹੈਗਾ। ਵਧੀਆ ਕਿੰਨੀ ਸੋਹਣੀ ਨੂੰਹ ਹੈ, ਉੱਥੇ ਵੀ ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਉੱਥੇ ਵੀ ਹਾਂ ਭਰਤੀ, ਉਰੇ ਆ ਕੇ ਕਹਿੰਦਾ ਲੈ ਮਹੀਨਾ ਹੀ ਦੇਤਾ ਵਿਆਹ 'ਚ। ਵੀ ਲੈ ਦੱਸ, ਆ ਹੁਣ ਆ ਜਾਊਗਾ, ਗਿਣਤੀ ਦੇ ਦਿਨ ਨੇ ਮਹੀਨੇ ਦੇ ਤਾਂ।
ਕਹਿੰਦਾ ਗਗਨ ਨੇ ਦੁਖੀ ਕਰਕੇ ਰੱਖਿਆ, ਉੱਥੇ ਬੈਠੇ ਨੂੰ ਬਾਰ-ਬਾਰ ਫੋਨ ਕਰੀ ਗਿਆ, ਇੰਨੀ ਵਾਰ ਕੱਟਦਾ ਇਹਨੂੰ। ਲੈ ਕਿੰਨੇ ਫੋਨ ਆਏ ਪਏ ਨੇ ਤਾਂ ਓਏ, ਇਹਨੂੰ ਫੋਨ ਕਰਾਂ ਕਿ ਨਾ ਕਰਾਂ? ਜਿਹਨੂੰ ਫੋਨ ਕਰੂੰਗਾ ਫੋਨ ਤੇ ਤਾਂ ਮੰਨਣੀ ਨੀ, ਨਾ ਹੀ ਮੇਰਾ ਫੋਨ ਚੱਕੇ। ਐਂ ਕਰਦਾਗਾ ਆਰਾਮ ਕਰਕੇ ਨਾ ਫਿਰ ਜਾ ਕੇ ਆਉਣਾ, ਇਹਨੂੰ ਮਿਲ ਕੇ ਮਨਾ ਕੇ ਆਊਂਗਾ, ਫਿਰ ਤਾਂ ਮੰਨ ਜੂਗੀ। ਨਹੀਂ ਫੋਨ ਤਾਂ ਮੈਨੂੰ ਪਤਾ ਹੁਣੇ ਚੱਕਦੀ ਨਹੀਂ ਹੈਗੀ। ਮੰਮੀ, ਮੰਮੀ,
ਹਾਂ ਪੁੱਤ, ਕੀ ਹੈ?
ਮੈਂ ਨਾ ਉਹਦੇ ਦੋਸਤਾਂ ਕੋਲ ਜਾ ਕੇ ਆਉਣਾ, ਉਹ ਪਾਰਟੀ ਮੰਗਦੇ ਸਾਗਣ ਦੀ, ਪਾਰਟੀ ਕਰਕੇ ਆਉਣਾ ਬਸ।
ਬੇ ਪੁੱਤ, ਐਵੇਂ ਨਾ ਸਾਰਾ ਦਿਨ ਬਾਹਰ ਤੁਰਿਆ ਫਿਰਦਾ ਰਿਹਾ ਕਰ।
ਉਹ ਸਾਰਾ ਦਿਨ ਕਦੋਂ ਫਿਰਦਾ ਮੰਮੀ, ਹੁਣ ਉਹ ਪਾਰਟੀ ਤਾਂ ਮੰਗਣਗੇ, ਮਸਾਂ ਦਾ ਖੁਸ਼ੀਆਂ ਦਾ ਟਾਈਮ ਆਇਆ, ਨਾਲ ਤੈਨੂੰ ਤਾਂ ਵੱਧ ਚਾਅ ਆ ਮੇਰੇ ਨਾਲ।
ਉਹ ਤਾਂ ਹੈ ਪੁੱਤ, ਚੱਲ ਜਾਵੇਂਗਾ ਤਾਂ ਹੈਗਾ, ਛੇਤੀ ਮੁੜੇ ਕਿਤੇ ਉੱਥੇ ਜਾ ਕੇ ਬਹਿ ਜਾਈਂ, ਠੀਕ ਹੈ?
ਨਾ ਬਸ ਹੁਣ ਆ ਜਾਣਾ ਮੈਂ ਤਾਂ।
ਨਾਲੇ ਸੱਚ ਆਹ ਮੈਂ ਵੀ ਪਤਾਸੇ ਪਤੂਸੇ ਵੰਡਿਆ ਵਾਂ, ਨਹੀਂ ਤੈਨੂੰ ਪਤਾ ਹੀ ਹੈ ਸਾਰੇ ਲਾਂਭੇ ਦੇਣਗੇ। ਆਹ ਨਾਲੇ ਤਾਂ ਕੱਪੜੇ ਬਦਲ ਲੈ, ਨਾਲੇ ਮੈਨੂੰ ਪਤਾਸੇ ਪਤੂਸੇ ਲਿਆ ਕੇ ਦੇ ਦੇ। ਜੇ ਲਿਆ ਕੇ ਦੇਵੇਂਗਾ ਪਤਾਸੇ ਫੇਰ ਹੀ ਵੰਡ ਕੇ ਆਉਂਗੀ ਮੈਂ।
ਹਾਂ ਮਾਂ, ਲਿਆ ਦਿੰਦਾ ਗਾ ਪਤਾਸੇ। ਐਂ ਕਰੀ ਹੁਣ ਕੋਈ ਘਰ ਛੱਡ ਨਹੀਂ ਕਿਤੇ ਕੋਈ ਗੁੱਸੇ ਗਿੱਲੇ ਹੋ ਜੇ।
ਵੇ ਨਹੀਂ ਨਹੀਂ, ਕੋਈ ਘਰ ਨਹੀਂ ਛੱਡਦੀ। ਨਾਲੇ ਘਰ ਛੱਡਣ ਨੂੰ ਕਿੰਨੇ ਕੁ ਨੇ, ਪੰਦਰਾਂ ਤਾਂ ਘਰ ਨੇ ਆਪਣੇ ਗਿਣਤੀ ਦੇ, ਜਿਹੜੇ ਮੂੰਹ ਮੱਥੇ ਲੱਗਦੇ ਨੇ, ਉਹਨਾਂ ਉਹਨਾਂ ਦੇ ਦੇ ਕੇ ਆਣੇ। ਹੋਰ ਕਿਹੜਾ ਸਾਰੇ ਪਿੰਡ 'ਚ ਲੱਡੂ ਦੇ ਕੇ ਆਣੇ ਨੇ, ਪਤਾਸੇ ਦੇ ਕੇ ਆਣੇ ਨੇ।
ਹੁਣ ਤੂੰ ਇਕੱਲੀ ਜਾਏਂਗੀ?
ਲੈ ਪੁੱਤ, ਹੁਣ ਮੈਂ ਤੈਨੂੰ ਦੱਸਣ ਤਾਂ ਲੱਗ ਰਹੀ ਹਾਂ, ਪੰਦਰਾਂ ਘਰ ਨੇ, ਹੁਣ ਕੰਮ ਦਾ ਮੌਸਮ ਹੈ, ਕਿਹਦਾ ਕੰਮ ਛਟਾਉਣਾ?
ਚੱਲ ਕੱਪੜੇ ਮੇਰੇ ਅੰਦਰ ਅਲਮਾਰੀ 'ਚ ਹੀ ਪਏ ਨੇ, ਪੈਸੇ ਵੀ ਪਏ ਨੇ ਉੱਥੇ।
ਅੰਦਰ ਪਏ ਨੇ, ਪਾ ਲੈ ਪੁੱਤ। ਪੈਸੇ ਪਏ ਨੇਗੇ, ਉਹ ਅਲਮਾਰੀ ਚੋਂ ਚੱਕ ਲਈ, ਆ ਫਰਿੱਜ ਦੇ ਕੱਪੜੇ ਥੱਲੇ ਵੀ ਪਏ ਨੇਗੇ।
ਆਹ ਕਿੰਨੇ ਕੁ ਪਤਾਸੇ ਲਿਆ ਕੇ ਦੇਵਾਂ?
ਪਤਾਸੇ ਲਿਆ ਪੰਜ ਛੇ ਕਿਲੋ ਲਿਆਈ ਵੈਸਾ, ਨਹੀਂ ਸੱਤ ਕਿਲੋ ਲਿਆਈ ਵੇ ਸੱਚ।
ਚੱਲ ਚੱਲ ਠੀਕ ਆ, ਐਂ ਕਰੂੰਗਾ ਦੋ ਡੱਬੇ ਲੱਡੂਆਂ ਦੇ ਵੀ ਲਿਆ ਦੂੰ, ਆਪਣੇ ਸ਼ਰੀਕੇ ਵੀ ਲਿਆਂਦਾ ਲੱਡੂ ਦੇਣੇ ਪੈਣਗੇ।
ਹਾਂ, ਦੋ ਦੋ ਲੱਡੂ ਪਾਏ ਜਾਣਗੇ ਵਿੱਚ, ਜੋੜਾ ਜੋੜਾ ਲੱਡੂਆਂ ਦਾ।
ਚੱਲ ਠੀਕ ਆ ਮੈਂ ਚੰਗਾ।
ਹਾਂ ਲਿਆ ਪੁੱਤ ਜਾ ਕੇ।
ਗਗਨ, ਉਹ ਗਗਨ, ਕਿਵੇਂ ਆ ਗਗਨ? ਉਹ ਬੋਲਦੀ ਕਾਹਤੋਂ ਨਹੀਂ?
ਤੂੰ ਕੀ ਲੈਣਾ ਤੇ ਇੱਥੇ ਲੈਣ ਕੀ ਆਇਆ ਤੂੰ?
ਲੈ ਤੂੰ ਗੁੱਸੇ ਹੋ ਗਈ, ਤੂੰ ਜਮੀ ਬਦਲ ਗਈ ਹੈ। ਕੀ ਗੱਲ ਹੋ ਗਈ? ਗੱਲ ਤਾਂ ਦੱਸ ਦੇ।
ਬਦਲੀ ਮੈਂ ਆ ਕਿ ਤੂੰ ਬਦਲਿਆ?
ਮੈਂ ਬਦਲਿਆ? ਉਹ ਮੇਰੀ ਗਲਤੀ ਤਾਂ ਦੱਸ ਦੇ ਕੀ ਆ, ਤੂੰ ਰੋਜ਼ ਹੀ ਮੂੰਹ ਬਣਾ ਕੇ ਬਹਿ ਜਾਣੀ ਆ। ਉਹ ਗਗਨ, ਉਹ ਦੱਸ ਦੇ ਯਾਰ ਗਲਤੀ ਕੀ ਆ, ਤੂੰ ਕਿਉਂ ਗੁੱਸੇ ਹੋਈ ਆ ਯਾਰ ਤੂੰ?
ਤੂੰ ਮੇਰੇ ਨਾਲ ਕੀ ਵਾਅਦਾ ਕਰਕੇ ਗਿਆ ਸੀ ਵੀ ਮੈਂ ਬਦਲਦਾ ਨਹੀਂ ਹੈਗਾ। ਅੱਜ ਸਵੇਰੇ ਤੈਨੂੰ ਮੈਂ ਐਨੇ ਫੋਨ ਲਾਏ, ਪਹਿਲਾਂ ਤਾਂ ਤੂੰ ਫੋਨ ਨਹੀਂ ਚੱਕਿਆ, ਫੇਰ ਇਦੋਂ ਉੱਤੋਂ ਫੋਨ ਬੰਦ ਹੀ ਕਰਕੇ ਬਹਿ ਗਿਆ। ਜੇ ਮੈਂ ਘਰੇ ਗਈ ਦੋਹਾਂ ਗੇਟਾਂ ਨੂੰ ਜਿੰਦੇ ਲੱਗੇ ਪਏ ਸੀ।
ਉਹ ਤਾਂ ਯਾਰ ਅਸੀਂ ਅੱਜ ਕੁੜੀ ਦੇਖਣ ਗਏ ਸੀ ਰਿਸ਼ਤੇ ਵਾਲੀ।
ਅੱਛਾ, ਹੁਣ ਇਹਨੂੰ ਲੁਕੋਏ ਕੀ ਬਣਦਾ? ਸ਼ਗਨ ਪਵਾਈ ਆਇਆ ਫਿਰ, ਸਮਝ ਗਈ, ਤਾਂ ਹੀ ਮੇਰਾ ਫੋਨ ਨਹੀਂ ਚੱਕਦਾ।
ਓਏ
ਉੱਥੇ ਫਿਰ ਕੁੜੀਆਂ ਨਾਲ ਗੱਪੇ ਮਾਰਨ ਲੱਗਿਆ ਸੀ, ਨਾਲੇ ਖੱਲੇ ਨੇ ਬਹਿ ਕੇ ਗੱਲ ਵੀ ਤਾਂ ਕਰਨੀ ਹੋਣੀ ਉਹਦੇ ਨਾਲ।
ਓਏ ਯਾਰ ਮੈਂ ਤੈਨੂੰ ਸਾਰਾ ਕੁਝ ਦੱਸ ਕੇ ਤਾਂ ਗਿਆ ਯਾਰ, ਮੈਂ ਤਾਂ ਮਜਬੂਰੀ 'ਚ ਵਿਆਹ ਕਰਾ ਰਿਹਾ।
ਉਹ ਤੇਰੀ ਕੋਈ ਮਜਬੂਰੀ ਨਹੀਂ, ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ, ਬਸ ਕਰ।
ਉਹ ਯਾਰ ਗਗਨ, ਤੂੰ ਅੱਜ ਫੇਰ ਉਵੇਂ ਕਰਨ ਲੱਗ ਗਈ ਯਾਰ। ਮੈਂ ਤੈਨੂੰ ਉੱਥੇ ਕੀ ਸਮਝਾ ਕੇ ਗਿਆ ਸੀ, ਤੇਰੇ ਤੇ ਯਾਰ ਕੋਈ ਅਸਰ ਨਹੀਂ ਹੁੰਦਾ ਮੇਰਾ।
ਮੇਰਾ ਕੋਈ ਅਸਰ ਨਹੀਂ ਹੁੰਦਾ।
ਇਹ ਕੋਈ ਗੱਲ ਬਣੀ ਯਾਰ? ਇਹ ਤਾਂ ਇੱਕ ਮਜਬੂਰੀ 'ਚ ਵਿਆਹ ਕਰਾ ਰਿਹਾ ਯਾਰ, ਪਿਆਰ ਤਾਂ ਮੈਂ ਤੈਨੂੰ ਕਰ ਦਾਂਗਾ।
ਯਾਰ ਮੇਰੀ ਗੱਲ ਸੁਣ ਲਾ, ਮੈਂ ਤੇਰੇ ਬਿਨਾਂ ਸਾਰ ਲੂੰਗੀ, ਚਲਾ ਜਾ।
ਪੱਕੀ ਗੱਲ ਆ, ਸਾਰ ਲੇਂਗੀ ਫਿਰ ਮੇਰੇ ਨਾਲ?
ਹਾਂ।
ਚੱਲ ਠੀਕ ਆ, ਚੰਗਾ ਜਾਂਦਾ ਮੈਂ ਤਾਂ।
ਨਾ ਮੇਰੀ ਗੱਲ ਸੁਣ, ਤੂੰ ਅੱਡ ਹੋਣ ਵਾਲੀਆਂ ਗੱਲਾਂ ਕਾਹਤੋਂ ਕਰਦਾਂਗਾ?
ਉਹ ਅੱਡ ਹੋਣ ਵਾਲੀਆਂ ਗੱਲਾਂ ਤੂੰ ਕਰਦੀ ਆ ਯਾਰ, ਮੈਂ ਤੈਨੂੰ ਕਹੀ ਜਾਂਦਾ ਵੀ ਮੇਰਾ ਪਿਆਰ ਤਾਂ ਤੇਰੇ ਨਾਲ ਆ ਯਾਰ, ਉਹਦੇ ਨਾਲ ਤਾਂ ਇੱਕ ਧੱਕੇ ਨਾਲ ਵਿਆਹ ਕਰ ਲੈਨੇ ਯਾਰ। ਹੁਣ ਦੱਸ ਮੈਂ ਕੀ ਕਰਾਂ?
ਗੇਟ ਚ ਕੌਣ ਆ?
ਕੌਣ ਆ ਗਿਆ ਦੇਖ।
ਗਗਨ ਕਾ ਤਾਂ ਨਾ ਬਾਹਰ ਵੀ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਆ ਜਾ, ਮਿੱਠਾ ਮੂੰਹ ਕਰਵਾਵਾਂ ਤੇਰਾ। ਕਾਲੇ, ਤੂੰ ਇੱਥੇ? ਬੇ ਤੂੰ ਇੱਥੇ ਕੀ ਕਰਦਾ ਹੈ? ਤੂੰ ਤਾਂ ਕਹਿੰਦਾ ਸੀ ਮੈਂ ਦੋਸਤ ਕੋਲ ਜਾਣਾ ਹੈ, ਤੇ ਤੂੰ ਇੱਥੇ?
ਉਹ ਮੰਮੀ, ਮੈਂ ਤਾਂ ਲੰਘਿਆ ਜਾਂਦਾ ਸੀਗਾ ਦੋਸਤ ਦੇ ਘਰ ਕੰਨੀ ਨੂੰ, ਆ ਭਾਬੀ ਨੇ ਬਾਜ ਮਾਰ ਲਈ ਸੀ।
ਗਗ
ਹਾਂ ਚਾਚੀ, ਉਹ ਨਾ ਕਣਕ ਦੇ ਗੱਟੇ ਜੋ ਪੌੜੀਆਂ ਕੋਲ ਪਏ ਨੇ ਨਾ, ਉਹ ਪਰਾਂ ਕਰਾਉਣੇ ਸੀ ਚੱਕ ਕੇ, ਮੈਂ ਸਫਾਈਆਂ ਜੀਆਂ ਕਰੀ ਜਾਂਦੀ ਸੀਗੀ ਤੇ ਜੱਸ ਘਰੇ ਨਹੀਂ ਸੀ, ਕਾਲਾ ਲੰਘਿਆ ਜਾਂਦਾ ਸੀ, ਮੈਂ ਇਹਨੂੰ ਆਵਾਜ਼ ਮਾਰ ਲਈ।
ਚਲੋ ਤਾਂ ਠੀਕ ਹੈ ਪੁੱਤ, ਕੋਈ ਗੱਲ ਨਹੀਂ, ਇਹ ਕਿਹੜਾ ਬਗਾਨਾ ਹੈ?
ਹਾਂ ਹਾਂ
ਆ ਤਾਂ ਮੈਂ ਜੇ ਹੈਰਾਨ ਮੰਨ ਗਈ, ਮਹਾ ਮੰਜੇ ਜੇ ਤੇ ਬੈਠਿਆ ਕਾਲਾ ਕੱਲਾ ਹੀ। ਕਰਤੇ ਗੱਟੇ ਗੁੱਟੇ ਪਰਾਂ ਹੈ।
ਹਾਂ ਹਾਂ ਚਾਚੀ, ਕਰਤੇ ਗੱਟੇ ਪਰਾਂ।
ਹਾਂ, ਵੱਡੇ ਹੀ ਪਤਾਸੇ
ਚੱਲ ਪੁੱਤ, ਕਰੇ ਕੋਈ ਨਹੀਂ ਹੈਗਾ। ਹਾਂ ਬਣਦੀਆਂ, ਬਸ ਇੱਕ ਅੱਧਾ ਘਰ ਰਹਿ ਗਿਆ, ਜਾਂ ਕਰੇ ਕੋਈ ਨਹੀਂ, ਬਾਹਰ ਖੁੱਲੇ ਪਏ ਨੇ।
ਘਰੇ ਨਹੀਂ, ਮੈਂ ਤਾਂ ਆਪਣੇ ਦੋਸਤ ਕੋਲੇ ਜਾਣਾ, ਮੈਂ ਤੈਨੂੰ ਕਹਿ ਕੇ ਆਇਆ ਸੀਗਾ, ਮੈਂ ਤਾਂ ਫੇਰ ਆਉਂਗਾ ਸ਼ਾਮ। ਚੱਲ ਚੰਗਾ ਭਾਬੀ, ਮੈਂ ਚੱਲਦਾਗਾ, ਠੀਕ ਆ।
ਠੀਕ ਹੈ ਕਾਲੇ।
ਗਗਨ ਪੁੱਤ, ਵਧਾਈਆਂ ਤੈਨੂੰ।
ਹਾਂ ਚਾਚੀ, ਸਵਾ ਵਧਾਈਆਂ ਚਾਚੀ।
ਲੈ ਭਾਂਡਾ ਲਿਆ, ਮੂੰਹ ਮਿੱਠਾ ਕਰਾਵਾਂ।
ਹਾਂ ਚਾਚੀ, ਮੈਂ ਲਿਆਉ।
ਲੈ ਚਾਚੀ, ਕੱਲੀ ਹੋਈ ਲੱਗੀ ਪਈ ਆ ਪਤਾਸੇ ਵੰਡਣ ਹੈ।
ਲੈ ਪੁੱਤ, ਚੱਲ ਕੋਈ ਨਾ ਪੁੱਤ, ਮਹਾਂ ਲੈ ਚੱਲ, ਸੋਡੀ ਕਾਹਨੂੰ ਖੇਚਲਾ ਕਰਾਉਣੀ ਹੈ, ਕੰਮ ਧੰਦੇ ਜੇ ਬਹੁਤ ਹੁੰਦੇ ਨੇ ਆਪਦੇ ਘਰਾਂ 'ਚ ਹੈ।
ਤੇ ਕਿਹੋ ਜੀ ਹੈ ਫਿਰ ਚਾਚੀ ਤੇਰੀ ਨੂੰਹ, ਸੋਹਣੀ ਹੈ?
ਹਾਂ, ਨੂੰਹ ਤਾਂ ਬਥੇਰੀ ਸੋਹਣੀ ਹੈ। ਚੱਲ ਕੋਈ ਗੱਲ ਨਹੀਂ, ਤੇ ਸਾਨੂੰ ਕੁੜੀ ਪਸੰਦ ਆ ਗਈ, ਉਹਨਾਂ ਨੂੰ ਮੁੰਡਾ ਪਸੰਦ ਆ ਗਿਆ। ਕਰਨ ਤਾਂ ਭਾਈ ਕੱਚੀ ਪੱਕੀ ਜੀ ਗੱਲ ਸੀ, ਤਾਂ ਕਰਕੇ ਤੁਹਾਨੂੰ ਕਿਸੇ ਨੂੰ ਦੱਸਿਆ ਨਹੀਂ ਹੈਗਾ।
ਕਾਲੇ ਨੇ ਆਪ ਹੀ ਪਸੰਦ ਕਰੀ ਹੋਊ ਕੁੜੀ ਤਾਂ। ਕਿਵੇਂ ਚਾਚੀ, ਲਵ ਮੈਰਿਜ ਆ ਕਿ ਵਿੱਚ ਪਈ ਆ ਤੇਰੀ ਭੈਣ?
ਅ, ਨਾ ਨਾ ਕੁੜੇ, ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਮੇਰੀ ਭੈਣ ਰਿਸ਼ਤਾ ਕਰਵਾਉਂਦੀ ਹੈਗੀ।
ਅੱਛਾ ਅੱਛਾ, ਮੈਂ ਕਿਹਾ ਕੀ ਪਤਾ, ਅੱਜ ਕੱਲ ਤਾਂ ਮੁੰਡੇ ਆਪ ਹੀ ਪਸੰਦ ਕਰ ਲੈਂਦੇ ਨੇ ਕੁੜੀਆਂ।
ਹਾਂ, ਪਰ ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ, ਸਾਡੇ ਤੋਂ ਬਾਹਰ ਨਹੀਂ ਹੈਗਾ ਉਹ।
ਚਾਚੀ, ਮੈਂ ਚਾਹ ਬਣਾਉਣੀ ਆ, ਅੱਜ ਤਾਂ ਤੂੰ ਚਾਹ ਪੀ ਕੇ ਜਾਈਂ।
ਨਾ ਨਾ, ਹੁਣ ਚਾਹ ਤਾਂ ਤੂੰ ਆਈ ਪੀਣ ਚੰਗਾ, ਤੇ ਮੂੰਹ ਮਿੱਠਾ ਕਰਵਾਉਂਗੀ ਨਾਲੇ ਹੋਰ ਵੀ ਤੇਰਾ।
ਇਹ ਚਾਚੀ, ਹਲੇ ਵਿਆਹ ਤਾਂ ਠਹਿਰ ਕੇ ਕਰਦੇ ਹੋਣੇ।
ਵਿਆਹ ਨਾ ਠਹਿਰ ਕੇ ਨਹੀਂ ਕਰਦੇ ਪੁੱਤ, ਮੈਨੂੰ ਤਾਂ ਬਥੇਰੀ ਕਾਹਲੀ ਸੀ, ਬਸ ਹੁਣ ਨਾਲ ਹੀ ਕਰ ਦਾਂਗੇ ਵਿਆਹ ਵੀ, ਬਹੁਤਾ ਦਿਨ ਨਹੀਂ ਟਪਾਉਂਦੇ ਹੈਗੇ ਅਸੀਂ ਬਹੁਤੇ ਟਾਈਮ।
ਅੱਛਾ ਠੀਕ ਆ ਚਾਚੀ,
ਤੇ ਕਰ ਲਿਓ ਆਪਦੀ ਤਿਆਰੀ ਸਿਆਰੀ ਚੰਗਾ।
ਚੰਗੀ ਗੱਲ। ਹਾਂ ਚਾਚੀ, ਬਸ ਤਿਆਰੀ ਹੋਈ ਆ।
ਹਾਂ, ਵਿਆਹ 'ਚ ਤਾਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਵਾਂਗੇ। ਹੁਣ ਤਾਂ ਮੈਂ ਤਾਂ ਕਰਕੇ ਨਹੀਂ ਤੁਹਾਨੂੰ ਕਿਹਾ ਅੜੀਏ, ਮੈਂ ਕਿਹਾ ਕੱਚੀ ਪੱਕੀ ਜੀ ਗੱਲ ਹੈ ਭਾਈ ਜੇ।
ਹਾਂ ਚਾਚੀ।
ਹਾਂ, ਐ ਜੇ ਹੋ
ਚੱਲ ਚਾਚੀ, ਮੈਨੂੰ ਫੋਟੋ ਜ਼ਰੂਰ ਭੇਜੀ ਤੇਰੀ ਨੂੰਹ ਦੀ, ਮੈਂ ਵੀ ਤਾਂ ਦੇਖਾਂ ਕਿੰਨੀ ਕੁ ਸੋਹਣੀ ਐ।
ਲੈ ਤੂੰ ਘਰੇ ਆਈ ਸਾਡੇ, ਕੋਈ ਨਾ ਤੈਨੂੰ ਫੋਟੋ ਵੀ ਦਿਖਾ ਦਾਂਗੇ, ਠੀਕ ਹੈ?
ਚੰਗਾ ਚਾਚੀ।
ਚੰਗਾ, ਹੋਰ ਵੀ ਕਹਿੰਦੇ ਰਹਿੰਦੇ ਨੇ ਮੇਰੇ ਦੋ ਚਾਰ ਘਰ।
ਚਾਚੀ ਮੂੰਹ ਮਿੱਠਾ ਕਰਾ ਕੇ ਗਈ ਐ ਮੇਰਾ, ਜ਼ਹਿਰ ਦੇ ਕੇ ਗਈ ਐ ਮੈਨੂੰ ਤੂੰ ਜ਼ਹਿਰ। ਕੋਈ ਕੁੱਤਾ ਦੇਖਦੀ ਆ, ਉਹਨੂੰ ਪਾਉਣੀ ਆ ਇਹ।
ਉਹ ਗਗਨ, ਪਾਣੀ ਲੈ ਕੇ ਆਈ। ਗਗਨ, ਉਹ ਕੀ ਹੋ ਗਿਆ ਤੈਨੂੰ ਗਗਨ?
ਬ- ਜੱਸ, ਤੁਸੀਂ ਤੁਸੀਂ ਕਦੋਂ ਆਏ?
ਆ ਬਸ ਹੁਣੇ ਤਾਂ ਆਇਆ।
ਅੱਛਾ,
ਹਾਂ, ਕੀ ਹੋ ਗਿਆ ਤੈਨੂੰ?
ਬਸ ਕੁਛ ਨਹੀਂ ਜੱਸ, ਮੇਰਾ ਨਾ ਦਿਲ ਜਿਹਾ ਨਹੀਂ ਸੀ ਲੱਗਦਾ, ਯਾਦ ਜੀ ਆਈ ਜਾਂਦੀ ਸੀ ਮੈਨੂੰ ਅੱਜ ਘਰ ਦੀ।
ਕਿਉਂ, ਕੀ ਹੋ ਗਿਆ? ਘਰ ਦੀ ਯਾਦ ਆ ਰਹੀ ਸੀ? ਉਹ ਲੈ, ਇਹ ਕਿੱਡੀ ਕੁ ਗੱਲ ਆ, ਕੋਈ ਗੱਲ ਨਹੀਂ, ਮੈਂ ਕੰਮ ਤੋਂ ਛੁੱਟੀ ਲੈ ਆਉਂਗਾ, ਬਾਅਦ ਚੱਲਾਂਗੇ ਆਪਾਂ।
ਬਹੁਤ ਟਾਈਮ ਹੋ ਗਿਆ ਨਾ ਮੈਨੂੰ ਗਿਆ, ਤਾਂ ਕਰਕੇ ਮੇਰਾ ਦਿਲ ਕਰਦਾ ਸੀ ਮੰਮੀ ਨੂੰ ਮਿਲਣ ਨੂੰ।
ਚੰਗਾ, ਤੂੰ ਹੁਣ ਐਂ ਜਿਹਾ ਨਾ ਕਰੀ, ਚੱਲ ਬਾਅਦ ਚੱਲਾਂਗੇ, ਠੀਕ ਆ? ਕੋਈ ਨਾ, ਤੈਨੂੰ ਉੱਥੇ ਮੈਂ ਛੱਡਿਆ ਆਊਂ, ਲਾਇਆ ਦੋ ਚਾਰ ਦਿਨ ਜਿਹੜੇ ਲਾ ਕੇ ਆਉਣੇ ਤੈਂ।
ਠੀਕ ਆ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ, ਲਿਆ ਪਾਣੀ।
ਨੂੰ ਕੀ ਹੋ ਰਿਹਾ ਯਾਰ? ਉਹ ਚਲੋ ਹੋ ਹੀ ਜਾਂਦਾ ਫਿਰ ਮਾਂ ਪਿਓ ਦਾ ਤਾਂ, ਇੰਨਾ ਟਾਈਮ ਹੋ ਗਿਆ, ਹੁਣ ਗਈ ਵੀ ਨਹੀਂ ਹੈਗੀ।
ਨੀ ਗਗਨ, ਘਰੀ ਆ ਪੁੱਤ?
ਆ ਜਾ ਆ ਜਾ ਚਾਚੀ, ਘਰੇ ਹੀ ਆ।
ਹਾਏ ਹਾਏ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਨਿਬੇੜ ਲੈ ਕੰਮ ਹੈ?
ਹਾਂ ਚਾਚੀ, ਨਿਮੇਲੇ। ਤੂੰ ਕਿਵੇਂ ਚਾਚੀ, ਹਵੜਾ ਦਬੜੀ ਜੀ ਚ ਭੱਜੀ ਆਉਣੀ ਆ?
ਹੋ ਪੁੱਤ, ਮੈਂ ਤਾਂ ਤੈਨੂੰ ਵਿਆਹ ਬਾਰੇ ਕਹਿਣ ਆਈ ਆਂ। ਵਿਆਹ 'ਚ ਨਾ ਦੋ ਦਿਨ ਰਹਿ ਗਏ, ਤੁਸੀਂ ਉਧਰੇ ਆਇਓ, ਪਕਾਇਓ ਤੇ ਖਾਇਓ ਆਪਦਾ, ਠੀਕ ਹੈ? ਤੁਹਾਡੀ ਜ਼ਿੰਮੇਵਾਰੀ ਹੈ।
ਚਾਚੀ, ਵਿਆਹ ਧਰ ਵੀ ਲਿਆ?
ਲੈ ਹੋਰ ਪੁੱਤ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਵਿਆਹ ਤਾਂ ਅਸੀਂ ਛੇਤੀ ਓ ਲੈਵਾਂਗੇ। ਮੈਂ ਤਾਂ ਉਡੀਕਦੀ ਪਈਆਂ ਕਦੋਂ ਦੀ ਵੀ ਕਦੋਂ ਮੇਰੀ ਨੂੰਹ ਰਾਣੀ ਆਵੇ ਹੈ।
ਹਾਂ ਚਾਚੀ, ਉਹ ਤਾਂ ਹੈਗਾ, ਚਲੋ ਸੋਹਣੀ ਗੱਲ ਆ, ਪਰ ਵਿਆਹ ਤੁਸੀਂ ਬਾਹਲਾ ਹੀ ਜਲਦੀ ਧਰ ਲਿਆ।
ਨਾ ਨਾ ਪੁੱਤ, ਕੁੜੀ ਵਾਲੇ ਨੇ ਵੀ ਕਾਹਲ ਕੀਤੀ ਤੇ ਕੁੜੀ ਵਾਲੇ ਨਾਲੋਂ ਵੱਧ ਕਾਹਲੀ ਮੈਨੂੰ ਸੀਗੀ।
ਚੱਲ ਵਧੀਆ। ਤੇ ਚਾਚੀ, ਹੋਰ ਸਾਰੀਆਂ ਤਿਆਰੀਆਂ ਹੋ ਗਈਆਂ ਫਿਰ?
ਹਾਂ ਹਾਂ ਪੁੱਤ, ਸਾਰੀ ਤਿਆਰੀਆਂ ਨੇ।
ਕਿੰਨਾ ਕੁ ਇਕੱਠ ਕਰਨਾ ਹੈ?
ਇਕੱਠ ਤਾਂ ਬਸ ਆਹੀ ਰਿਸ਼ਤੇਦਾਰ ਜੇ ਸੱਦਾਂਗੇ, ਹੋਰ ਤਾਂ ਦੇਖ ਕਿਹੜਾ ਪਿੰਡ ਸੱਦਣਾ ਕੋਈ ਹੈ ਨਾ। ਜਿੱਥੇ ਜਿੱਥੇ ਮੋਹ ਮਲਾਜਾ ਉਹਨਾਂ ਨੂੰ ਤਾਂ ਸੱਦਾਂਗੇ ਭਾਈ ਜ਼ਰੂਰ ਹੈ ਨਾ। ਕੱਲਾ ਕੱਲਾ ਪੁੱਤ ਹੈ ਮੇਰੇ।
ਹਾਂ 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 ਚਾਚੀ, ਇਹ ਤਾਂ ਗੱਲ ਹੈਗੀ ਆ। ਤੇ ਕੋਈ ਨਾ ਚਾਚੀ, ਜ਼ਰੂਰ ਆਵਾਂਗੇ ਅਸੀਂ।
ਦੇਖ ਪੁੱਤ, ਮੂਹਰੇ ਲੱਗ ਕੇ ਤੁਸੀਂ ਕਰਨਾ ਹੈ। ਕਹਿ ਦੀ ਜੱਸੀ ਨੂੰ ਵੀ ਚੰਗਾ ਟਾਈਮ ਸਿਰ ਆ ਜਿਓ। ਜੇ ਪੁੱਤ ਤੂੰ ਕਹੇ ਤਾਂ ਅਸੀਂ ਜੱਸੀ ਨੂੰ ਸਪੈਸ਼ਲ ਦੁਬਾਰੇ ਕਹਿ ਜਾਂਦੇ ਆ।
ਨਹੀਂ ਨਹੀਂ ਚਾਚੀ, ਕਿਹੋ ਜਿਹੀ ਗੱਲ ਕਰਦੀ ਆ ਤੂੰ? ਕੋਈ ਨਾ, ਮੈਨੂੰ ਕਹਿਤਾ, ਉਹਨੂੰ ਕਹਿਤਾ, ਬਸ ਇੱਕ ਗੱਲ ਹੀ ਸਮਝੋ, ਅਸੀਂ ਆ ਜਾਂਗੇ।
ਚੱਲ ਪੁੱਤ, ਤੈਨੂੰ ਮੈਂ ਕਹੇਗੀ, ਜੱਸੀ ਨੂੰ ਕਾਲਾ ਕਹਿ ਜਾਊਗਾ, ਠੀਕ ਹੈ? ਮੈਂ ਮੁੰਡੇ ਨੂੰ ਭੇਜੂੰਗੀ, ਉਹ ਕਹਿ ਕੇ ਜਾਊਗਾ।
ਕੋਈ ਨਾ ਕੋਈ ਨਾ ਚਾਚੀ।
ਚੱਲ ਤਿਆਰੀ ਰੱਖਿਓ ਚੰਗਾ।
ਚਾਚੀ, ਚਾਹ ਦੀ ਘੁੱਟ।
ਨਾ ਨਾ ਪੁੱਤ, ਚਾਹ ਦਾ ਕਿਹੜਾ ਟਾਈਮ ਹੈ, ਤੈਨੂੰ ਪਤਾ ਹੀ ਹੈ ਹੁਣ ਕਿੰਨੇ ਘਰਾਂ ਦੇ ਜਾ ਕੇ ਆਣਾ।
ਲੈ ਚਾਚੀ, ਜਦੋਂ ਆਉਣੀ ਆ ਆਈਂ ਕਹਿ ਦਿੰਨੀ ਆ।
ਕੋਈ ਨਾ, ਇਕੱਠੀ ਹੋ ਗਈ ਹੈ ਚਾਹ ਤਾਂ ਆਪਣੀ।
ਇੱਕ ਤਾਂ ਇਹ ਬੁੱਢੜੀ ਪਲ ਪਲ ਤੇ ਮੈਨੂੰ ਯਾਦ ਦਿਵਾਉਂਦੀ ਰਹਿੰਦੀ ਆ, ਗੱਲ ਭੁੱਲਣ ਹੀ ਨਹੀਂ ਦਿੰਦੀ। ਕੋਈ ਨਾ ਬੁੱਢੜੀ ਏ, ਲੈ ਆ ਨੂੰ ਵਿਆਹ ਕੇ, ਲਾ ਲਾ ਜਿਹੜੇ ਪੈਸੇ ਲਾਉਣੇ ਆ ਤੂੰ। ਮੈਂ ਵੀ ਵੇਖਦੀ ਆ ਤੇਰੀ ਨੂੰਹ ਸੌਖੀ ਕਿਵੇਂ ਰਹਿੰਦੀ ਆ। ਉਹ ਤਾਂ ਇੱਕ ਇੱਕ ਪਲ ਜੇ ਮੈਂ ਨਾ ਦੁੱਖਾਂ 'ਚ ਕਟਾਇਆ ਨਾ, ਤਾਂ ਮੈਨੂੰ ਵੀ ਕਿਹਨੇ ਕਹਿਣਾ ਜਿਵੇਂ ਤੁਸੀਂ ਮੈਨੂੰ ਜਿਉਂਦੇ ਜੀ ਤੜਫਾਇਆ। ਬੁੱਢੜੀ ਏ, ਸਾਰੀ ਜ਼ਿੰਦਗੀ ਤੜਫੇਂਗੀ, ਕੋਸੇਂਗੀ ਤੂੰ ਵੀ ਉਹ ਕਿਹੜਾ ਮਾੜਾ ਦਿਨ ਸੀ ਜਿੱਦੇ ਮੈਂ ਆਪਦਾ ਪੁੱਤ ਵਿਆਹਿਆ ਸੀ।
ਦੇਖ ਗਗਨ ਪੁੱਤ, ਸੋਹਣੀ ਹੈ ਮੇਰੀ ਨੂੰਹ ਰਾਣੀ।
ਹਾਂ ਚਾਚੀ, ਬਹੁਤ ਸੋਹਣੀ ਹੈ ਤੇਰੀ ਨੂੰਹ।
ਤੈਨੂੰ ਤਾਂ ਪੁੱਤ ਪਤਾ ਲੱਗ ਗਿਆ, ਇਹਨੂੰ ਵਿਚਾਰੇ ਨੂੰ ਕੀ ਪਤਾ ਵੀ ਤੂੰ ਕੌਣ ਹੈ। ਜੋਤ ਪੁੱਤ, ਆ ਤੇਰੀ ਜਠਾਣੀ ਹੈ, ਇਹਦਾ ਨਾਮ ਗਗਨ ਹੈ। ਸਕੇ ਹੋਏ ਆਪਾਂ ਹੁਣ ਭਾਈ।
ਵੱਡੀ ਐ ਮੈਂ ਤੇਰੇ ਤੋਂ।
ਹਾਂ ਹਾਂ, ਵਧੀਆ ਰਲ ਮਿਲ ਕੇ ਰਿਹਾ ਕਰਿਓ ਤੁਸੀਂ ਚੰਗਾ। ਹੁਣ ਮੈਂ ਤਾਂ ਕਦੋਂ ਤੱਕ ਬੈਠੀ ਆ ਭਾਈ, ਵਰਤਣਾ ਤੁਸੀਂ ਨੇ ਦੋਹਾਂ ਨੇ।
ਹੋਰ ਵਧੀਆ ਪਿਆਰ ਨਾਲ ਰਹੇਗੀ ਤਾਂ ਵਧੀਆ ਰਹੇਗੀ। ਮੈਨੂੰ ਤਾਂ ਇੰਨਾ ਟਾਈਮ ਹੋ ਗਿਆ, ਮੇਰਾ ਤਾਂ ਬਾਹਲਾ ਹੀ ਮੋਹ ਆ ਚਾਚੀ ਕਿਆਂ ਨਾਲ। ਕਾਲਾ ਵੀ ਸਾਰੀਆਂ ਗੱਲਾਂ ਮੰਨਦਾ ਸਾਡੀਆਂ, ਸਾਡੇ ਤੋਂ ਪੁੱਛੇ ਬਿਨਾਂ ਗੱਲ ਨਹੀਂ ਕਰਦਾ। ਕਿਤੇ ਵੇਖੀ ਤੂੰ ਨਾ ਹੁਣ ਭੈਣੇ ਰੋਕਦੀ ਉਹਨੂੰ ਵੀ ਆਪਦੀ ਭਰਜਾਈ ਨਾ ਵਰਤਣਾ।
ਨਾ ਨਾ ਪੁੱਤ, ਜੋਤ ਇਹੀ ਜੀ ਨਹੀਂ ਹੈਗੀ। ਦੱਸਿਆਗਾ ਮੇਰੀ ਭੈਣ ਨੇ ਵੀ ਸੁਭਾਅ ਵਾਲਾ ਚੰਗਾ ਹੈਗਾ ਇਹਦਾ।
ਚੱਲ ਵਧੀਆ ਗੱਲ ਹੈ ਚਾਚੀ, ਬਾਕੀ ਹਜੇ ਤਾਂ ਪਤਾ ਲੱਗੂਗਾ ਹਨਾ, ਰਲਦੀ ਮਿਲਦੀ ਹੈਗੀ ਸੁਭਾਅ ਕਿਵੇਂ ਆ। ਮੇਰਾ ਮਤਲਬ ਹੌਲੀ ਹੌਲੀ ਰਲ ਮਿਲ ਜੂਗੀ ਪਰਿਵਾਰ 'ਚ।
ਹਾਂ ਹਾਂ ਪੁੱਤ, ਬਾਕੀ ਤੂੰ ਹੈਗੀ ਐ, ਸਾਰਾ ਕੁਝ ਇਹਨੂੰ ਸਮਝਾ ਦਿਆ ਕਰੀ। ਜਿਹੜੀ ਵੀ ਕੋਈ ਗੱਲਬਾਤ ਹੈ, ਤੁਸੀਂ ਦੋਵੇਂ ਦਰਾਣੀ ਜਠਾਣੀ ਕਰ ਲਿਆ ਕਰੋ। ਹੁਣ ਮੇਰੇ ਨਾਲ ਤਾਂ ਇਹ ਕੋਈ ਗੱਲ ਕਰ ਵੀ ਨਹੀਂ ਸਕਦੀ ਹੈਗੀ, ਤੇਰੇ ਨਾਲ ਹੀ ਕਰੂਗੀ ਜਿਹੜੀ ਗੱਲ ਕਰਨੀ ਹੈ।
ਹਾਂ ਹਾਂ ਚਾਚੀ, ਇਹ ਗੱਲ ਤਾਂ ਹੈਗੀ ਆ। ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਮੇਰੇ ਨਾਲ ਖੁੱਲ੍ਹ ਕੇ ਗੱਲ ਕਰਿਆ ਕਰੀ, ਮੈਂ ਤੈਨੂੰ ਕਾਲੇ ਬਾਰੇ ਚੰਗੀ ਤਰ੍ਹਾਂ ਸਮਝਾ ਦੂੰਗੀ।
ਚੱਲ ਪੁੱਤ, ਹੁਣ ਟਾਈਮ ਵੀ ਬਹੁਤ ਹੋ ਗਿਆ, ਤੂੰ ਐਂ ਕਰ, ਤੂੰ ਇਹਨੂੰ ਇਹਦੇ ਕਮਰੇ 'ਚ ਛੱਡਿਆ ਤੇ ਮੈਂ ਦੁੱਧ ਲਿਆਉਣੀ ਆ ਤੁਹਾਡੇ ਵਾਸਤੇ ਬਣਾ ਕੇ, ਚੰਗਾ?
ਠੀਕ ਠੀਕ ਹੈ ਚਾਚੀ, ਚੱਲ ਚੱਲੀਏ ਆਪਾਂ, ਆ ਜਾ।
ਗਗਨ ਦਾ ਫੋਨ ਆਹ ਟਾਈਮ। ਹੈਲੋ। ਓਏ ਹਾਂ ਗਗਨ, ਹੁਣ ਕੀ ਕੰਮ ਹੋ ਗਿਆ ਤੈਨੂੰ ਯਾਰ?
ਮੈਂ ਤੈਨੂੰ ਮਿਲਣਾ ਹੁਣੀ ਆ।
ਉਹ ਮੈਂ ਨਹੀਂ ਆ ਸਕਦਾ ਯਾਰ, ਅੱਜ ਤਾਂ ਮੇਰਾ ਸ਼ਗਨਾਂ ਦਾ ਦਿਨ ਆ।
ਅੱਛਾ, ਆ ਨਹੀਂ ਸਕਦਾ ਤੂੰ? ਮੈਂ ਨਾ ਤੇਰੇ ਬਾਗਲ ਦੀ ਕੰਧ ਕੋਲ ਖੜੀ ਆ, ਬੰਦੇ ਵਾਂਗੂ ਆ ਜਾ। ਠੀਕ ਹੈ ਨਾ ਤਾਂ ਫਿਰ ਮੈਂ ਆ ਗਈ ਤੇਰੇ ਘਰੇ।
ਉਹ ਯਾਰ ਤੂੰ ਆ ਕਿਹੋ ਜਿਹੀਆਂ ਗੱਲਾਂ ਕਰਦੀ ਆ? ਹੈਲੋ ਹੈਲੋ, ਲੈ ਫੋਨ ਹੀ ਕੱਟ ਗਈ ਯਾਰ। ਜੇ ਹੁਣ ਨਹੀਂ ਜਾਂਦਾ ਮੈਨੂੰ ਪਤਾ ਘਰੇ ਆ ਜੇ। ਕਰਾਂ ਤਾਂ ਕੀ ਕਰਾਂ? ਚਲ ਐਂ ਕਰਦਾ, ਦੋ ਮਿੰਟ ਜਾਈ ਆਉਣਾ।
ਕਾਲੇ,
ਉਹ ਹਾਂ ਮਾਂ।
ਕਿੱਧਰ ਚੱਲਿਆ ਪੁੱਤ?
ਉਹ ਜ਼ਰੂਰੀ ਫੋਨ ਆਇਆ ਕੋਈ, ਮਾੜਾ ਜਿਹਾ ਕੰਮ ਜਾ ਕੇ ਆਉਣਾ ਗਾ।
ਇਹੋ ਜਿਹਾ ਕੀ ਜ਼ਰੂਰੀ ਫੋਨ ਆ ਗਿਆ ਤੈਨੂੰ?
ਕੁਛ ਨਹੀਂ, ਇਹ ਤਾਂ ਮਾਂ ਆਹ ਕੁਲਦੀਪ ਨੇ ਫੋਨ ਕੀਤਾ ਸੀਗਾ, ਉਹਨੂੰ ਕੋਈ ਕੰਮ ਜਿਹਾ, ਬਸ ਦੋ ਮਿੰਟਾਂ 'ਚ ਹੀ ਆ ਗਿਆ ਮੈਂ।
ਬੇ ਪੁੱਤ, ਕਿਧਰੇ ਨਹੀਂ ਕੁਲਦੀਪ ਭੱਜਿਆ ਜਾਂਦਾ। ਨਵਾਂ ਨਵਾਂ ਤੇਰਾ ਵਿਆਹ ਹੋਇਆਗਾ ਹੈ, ਆ ਬਹੂ ਕੀ ਸੋਚੂਗੀ ਵੀ ਇਹ ਘਰੇ ਖੜਦਾ ਹੀ ਨਹੀਂ ਹੈਗਾ, ਸਾਰਾ ਦਿਨ ਬਾਹਰੇ ਤੁਰਿਆ ਫਿਰਦਾ ਰਹਿੰਦਾ। ਚੁੱਪ ਕਰਕੇ ਅੰਦਰ ਵਗ ਜਾ।
ਉਹ ਕੋਈ ਨਾ ਮਾਂ, ਜੋ ਪੁੱਛੂਗੀ ਤੂੰ ਉਹਨੂੰ ਕਹਿ ਦੇ, ਕਹਿ ਦੇ ਇੱਥੇ ਹੀ ਹੈਗਾ, ਠੀਕ ਆ? ਉਹਨੂੰ ਦੱਸੀ ਨਾ ਵੀ ਬਾਹਰ ਗਿਆ ਹੋਇਆ ਗਾ। ਬਸ ਆ ਗਿਆ ਮੈਂ ਪੰਜ ਮਿੰਟਾਂ 'ਚ।
ਚੱਲ ਕੋਈ ਨਾ, ਤੂੰ ਤਾਂ ਨਾ ਆਪਦੀ ਮਨ ਮਰਜ਼ੀ ਕਰਨੀ ਹੈ, ਮੇਰੀ ਕਾਹਨੂੰ ਸੁਣਨੀ ਹੈ? ਇਹੋ ਜਿਹਾ ਇਹਦਾ ਦੋਸਤ ਹੈ, ਜਮਾ ਨਹੀਂ ਦੇਖਦਾ ਹੈਗਾ ਵੀ ਅਗਲੇ ਦਾ ਵਿਆਹ ਹੋਏਗਾ, ਤੂੰ ਛ- ਖਹਿੜਾ ਛੱਡ ਇਹਦਾ।
ਓਏ ਹਾਂ ਗਗਨ ਯਾਰ, ਕੀ ਹੈਗਾ? ਤੂੰ ਕਿਉਂ ਫੋਨ ਕਰੀ ਜਾਂਦੇ ਆ? ਤੈਨੂੰ ਅੱਜ ਨਾਲ ਚੰਗਾ ਭਲਾ ਪਤਾ ਵੀ ਮੇਰਾ ਸ਼ਗਨਾਂ ਦਿਨ ਹੈਗਾ, ਫਿਰ ਵੀ।
ਅੱਛਾ, ਮੈਂ ਫੋਨ ਹੋਰ ਕਿਹਨੂੰ ਕਰਾਂ ਜੇ ਤੈਨੂੰ ਨਾ ਕਰਾਂ ਤਾਂ? ਹੁਣ ਸ਼ਗਨਾਂ ਦੇ ਦਿਨ ਤੈਨੂੰ ਮੇਰੇ ਨਾਲੋਂ ਵੱਧ ਕੇ ਹੋ ਗਏ। ਬਦਲ ਗਿਆ ਨਾ ਤੂੰ। ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਤੂੰ ਬਦਲੇਗਾ।
ਉਹ ਕਿੱਥੇ ਬਦਲ ਗਿਆ ਮੈਂ? ਆ ਤੇਰੇ ਇੱਕ ਕਹਿਣ ਤੇ ਫਿਰ ਵੀ ਆ ਗਿਆ ਇੱਥੇ।
ਇੱਕ ਕਹਿਣੇ ਤੇ ਕਿਉਂ ਐ? ਹਜ਼ਾਰ ਫੋਨ ਲਾਇਆ ਮੈਂ ਤੈਨੂੰ, ਤੂੰ ਫੇਰ ਆਇਆਂਗਾ।
ਉਹ ਯਾਰ ਤੂੰ ਕੰਮ ਦੱਸ, ਠੀਕ ਆ ਨਾ? ਮੈਂ
ਮੈਂ ਤੈਨੂੰ ਘਰੇ ਵੀ ਕਹਿ ਕੇ ਆਈ ਸੀ ਵੀ ਆ ਜੀ ਜਦੋਂ ਮੈਂ ਬੁਲਾਉਂਗੀ।
ਉਹ ਯਾਰ ਆ ਕੀ ਹੋਇਆ? ਜੋ ਤੇਰਾ ਜੀ ਕਰਦਾ ਤੂੰ ਫੋਨ ਕਰਕੇ ਬੁਲਾ ਲੈਂਦੀ ਆ।
ਕਿਉਂ, ਹੋਰ ਕੀ ਕਰਾਂ ਮੈਂ? ਅੱਜ ਤੂੰ ਮੈਨੂੰ ਇਹ ਗੱਲ ਕਹਿਣ ਵਾਲਾ ਹੋ ਗਿਆ, ਅੱਗੇ ਅੱਧੇ ਬੋਲ ਤੇ ਭੱਜਿਆ ਆਉਂਦਾ ਹੁੰਦਾ ਸੀ।
ਉਹ ਯਾਰ ਹੁਣ ਤੈਨੂੰ ਚੰਗਾ ਭਲਾ ਪਤਾ ਮੇਰਾ ਵਿਆਹ ਹੋ ਗਿਆ ਯਾਰ ਘਰੇ।
ਅੱਛਾ, ਵਿਆਹੀ ਹੋਈ ਤਾਂ ਮੈਂ ਵੀ ਸੀ, ਇਹ ਗੱਲ ਤੂੰ ਕਿਵੇਂ ਭੁੱਲ ਗਿਆ? ਨਾਲੇ ਨਾ ਜਿਹੜੇ ਹੱਕ ਮੈਂ ਤੈਨੂੰ ਦਿੱਤੇ ਸੀ, ਕਦੇ ਜੱਸ ਨੂੰ ਉਹ ਹੱਕ ਨਹੀਂ ਦਿੱਤਾ। ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ ਕਾਲੇ, ਬਦਲ ਗਿਆ ਨਾ ਕੋਈ ਗੱਲ ਨਹੀਂ, ਪਰ ਜੇ ਤੂੰ ਉਹਦੇ ਪਿੱਛੇ ਲੱਗਿਆ, ਮੇਰੀ ਗੱਲ ਨਾ ਮੰਨੀ, ਮੇਰੇ ਨਾਲ ਪਹਿਲਾਂ ਵਾਂਗੂ ਨਾ ਰਿਹਾ, ਤਾਂ ਘਰ ਮੈਂ ਤੇਰਾ ਵੀ ਨਹੀਂ ਬਸਣ ਦਿੰਦੀ। ਐਨੀ ਕੁ ਗੱਲ ਮੇਰੀ ਦਿਮਾਗ 'ਚ ਪਾ ਲਈ।